ਰੇਡੀਓ ਬਿਲਕੁਲ ਅ ਸਰ ਅੱਜ ਕੀ ਮਾਮਲਾ ਹੋਇਆ ਪੂਰਾ ਜਿਹੜਾ ਟਾਬੇ ਦਾ ਕੋਲੋਂ ਦੇ ਵਿੱਚ ਆਇਆ ਤੁਸੀਂ ਰੇਡ ਪੁਮਾਰੀ ਹੈ ਜੀ ਉੱਤੇ ਇਹ ਜਿਹੜਾ ਵੱਖਰਾ ਢੱਬਾ ਕੋਠੀ ਟਾਇਵੇ ਹਨੂਮਾਨ ਮੰਦਰ ਦੇ ਨੇੜੇ ਤੇ ਥਾਣੇ ਤੋਂ ਵੀ ਨਿੜੀ ਹੈ ਇਹਦੇ ਵਿੱਚ ਇੱਕ ਧੰਦਾ ਚੱਲਦਾ ਸੀਗਾ ਜਨਾਨੀਆਂ ਦਾ ਲੋਕੀ ਜਨਾਨੀਆਂ ਲਿਆ ਕੇ ਇੱਥੇ ਕਮਰੇ ਕਿਰਾਏ ਤੇ ਲੈ ਕੇ ਘੰਟਾ ਦੋ ਘੰਟੇ ਰੱਖ ਕੇ ਚਲੇ ਜਾਂਦੇ ਸੀ ਤੇ ਜਿਹੜਾ ਇਹਦਾ ਇਹ ਬਲਰਾਜ ਸਿੰਘ ਰਾਜਾ ਨੇ ਕੋਠੀ ਇਹ ਕਿਰਾਏ ਤੇ ਲਈ ਸੀ ਕਿਸੇ ਡਾਕਟਰ ਦੀ ਕੋਠੀ ਹੈ ਇਹ ਆਪਾਂ ਐਗਰੀਮੈਂਟ ਮੰਗਵਾ ਰਹੇ ਹਾਂ ਡਾਕਟਰ ਤੋਂ ਤੇ ਇਹਨੇ ਅੱਗੇ ਇੱਕ ਚਰਨਜੀਤ ਸਿੰਘ ਪੁੱਤਰ ਹਰੀ ਸਿੰਘ ਗੋਨੇਣਾ ਮੰਡੀ ਦਾ ਮੈਨੇਜਰ ਰੱਖਿਆ ਹੋਇਆ ਸੀ ਜੋ ਕਮਰਿਆਂ ਦੀ ਬੁਕਿੰਗ ਕਰਦਾ ਸੀਗਾ ਇਸੇ ਤਰ੍ਹਾਂ ਅੱਜ ਅਸੀਂ ਰੇਡ ਮਾਰ ਕੇ ਬਲਜਿੰਦਰ ਸਿੰਘ ਪੁੱਤਰ ਹਰਵੰਤ ਸਿੰਘ ਵਾਸੀ ਬਰਾੜਾ ਬਿੰਜੂ ਪਰਮਜੀਤ ਸਿੰਘ ਪੁੱਤਰ ਬਜਨ ਸਿੰਘ ਵਾਸੀ ਓਕੰਦਵਾਲਾ ਸੋਹਣ ਸਿੰਘ ਪੁੱਤਰ ਨੀਕ ਸਿੰਘ ਵਾਸੀ ਬੁਰਜ ਤਰੌੜ ਥਰੌੜ ਰੇਸ਼ਮ ਸਿੰਘ ਪੁੱਤਰ ਬਲਤੇਜ ਸਿੰਘ ਵਾਸੀ ਨਈਆਂਵਾਲਾ ਨੂੰ ਚਾਰ ਲੜੀ ਦੇ ਸਮੇਤ ਅਸੀਂ ਤਰਗੇ ਸੀ ਭੜਿਆ ਕੀ ਐ ਐਸਐਸਓ ਸਾਹਿਬ ਕੋਈ ਤੁਹਾਨੂੰ ਸ਼ਿਕਾਇਤ ਮਿਲੀ ਸੀ ਨਿਵਾਸੀਆਂ ਵੱਲੋਂ ਜਾਂ ਕਿਸੇ ਨਹੀਂ ਨਹੀਂ ਜੀ ਮੁਖਬਰੀ ਦੇ ਆਧਾਰ ਤੇ ਸੀ ਮੁਖਬਰੀ ਦੇ ਆਧਾਰ ਤੇ ਹਾਂ ਰੇਡ ਕੀਤੀ ਤੇ ਇਹ ਚਾਰ ਲੇਡੀਆਂ ਸੀ ਉਹ ਲੇਡੀਆਂ ਨੂੰ ਅਸੀਂ ਮਤਲਬਕ ਕਾਨੂੰਨ ਮੁਤਾਬਕ ਰਿਲੀਜ਼ ਕਰ ਦਿੱਤਾ ਓਕੇ ਹਾਂਜੀ ਇਹ ਨਹੀਂ ਬਾਲਗ ਸੀ ਕਿ ਬਾਲਗ ਸੀ ਨਹੀਂ ਲੇਡੀਆਂ ਬਾਲਗ ਸੀ ਜੀ ਅੱਛਾ ਹਾਂਜੀ ਇਹ ਕਿੱਥੋਂ ਦੇ ਰਹਿਣ ਵਾਲੀਆਂ ਸੀ ਇਹ ਅਲੱਗ-ਅਲੱਗ ਪਿੰਡਾਂ ਦੇ ਰਹਿਣ ਵਾਲੀਆਂ ਸੀ ਹਾਂ ਤੇ ਕੀ ਨੈਕਸਟ ਕਾਰਵਾਈ ਕੀ ਹੋ ਰਹੀ ਹੈ ਸਰ ਇਹ ਅਸੀਂ ਇਹਨਾਂ ਤੇ ਮਹਾਰਲ ਟ੍ਰੈਫਿਕ ਦਾ ਮਕਦਮਾ ਦਰਜ ਕਰ ਰਿਹਾ ਕਰ ਲਿਆ ਢਾਬੇ ਦੇ ਨਾਲ ਮਾਰਕਾਇਓ ਕਿਤੇ ਥੋੜੇ ਤੋਂ ਕਬੂ ਤੇ ਨਹੀਂ ਜੀ ਉਹ ਬਲਰਾਜ ਸਿੰਘ ਰਾਜਾ ਉਹ ਅਜੇ ਸਾ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਪਰ ਉਹਨੂੰ ਅਸੀਂ ਜਲਦੀ ਹੀ ਗ੍ਰਿਫਤਾਰ ਕਰਨ ਲੱਗੇ ਟੋਟਲ ਕਿੰਨੇ ਤੁਹਾਡੀ ਗ੍ਰਿਫਤ ਚ ਹੈ ਜੀ ਸਰ ਬੰਦੇ ਮੇਰੇ ਸਾਡੀ ਗ੍ਰਿਫਤ ਚ 5 ਬੰਦੇ ਮੌਕੇ ਤੇ ਜਿਹੜੇ ਹੈ ਦੋਸ਼ੀ ਹੈ ਉਹ ਸਹੀ ਹੈ ਹਾਂ ਟੋਟਲ ਬਲਰਾਜ ਸਿੰਘ ਰਾਜਾ ਸਰ ਤੋਂ ਅਜੇ ਗ੍ਰਿਫਤ ਤੋਂ ਬਾਹਰ ਹੈ ਜੀ ਓਕੇ ਇਹ ਦੋ ਬੰਦੇ ਹੋਰ ਵੀ ਉਹ ਜੇਕਰ ਉਹ ਆਪਣਾ ਆਇਆ ਹੈ ਸਾਡੇ ਕੋਲ ਨਾਮ ਉਹਨਾਂ ਦੇ ਇੱਕ ਤਾਂ ਰਜੀਵ ਕੁਮਾਰ ਹੈ ਇੱਕ ਜਗਦੀਪ ਸਿੰਘ ਹੈ ਜੇਕਰ ਉਹ ਜੇ ਆਏ ਤਪਦੀਸ਼ 单 ਤਾਂ ਉਹਨੂੰ ਬਾਅਦ ਕੇ ਤਪਦੀਸ਼ ਨੂੰ ਉਹਨਾਂ ਦੇ ਨਾਮ ਵੀ ਅਸੀਂ ਨਾਮਯੰਦ ਕਰ ਲਵਾਂਗੇ ਇਹਦਾ ਪਰਚਾ ਕਰਕੇ ਜੇ ਜੇ ਬਿਲਕੁਲ ਜੀ ਜੇਲ੍ਹ ਨੂੰ ਜੇਲ੍ਹ ਵਿੱਚ ਜਾਂਦੇ ਠੀਕ ਹੈ थैंक यू ਸਰ